ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਬਾਂਹ ਦਾ ਡਿਜ਼ਾਈਨ। ਆ ਬਲੈਕ ਕਲਰ ਦਾ ਆਪਣਾ ਸੂਟ ਆ ਤੇ ਗੋਲਡਨ ਕਲਰ ਦੀ ਆਪਾਂ ਵਾਲੀ ਇਹਦੇ ਤੇ ਲੈਸ ਲਾਉਣੀ ਹੈ, ਇੱਕ ਆਹ ਵਾਲੀ, ਦੋ ਤਰ੍ਹਾਂ ਦੀ ਲੈਸ ਲਾਉਣੀ ਹੈ ਜੀ। ਆਹ ਤਾਂ ਆਪਾਂ ਮੂਹਰੇ ਲਾਉਣੀ ਹੈ, ਇਹਦੇ ਨਾਲ ਆਪਾਂ ਡਿਜ਼ਾਈਨ ਕਰਨਾ ਤੇ ਤੁਹਾਨੂੰ ਦੱਸਦੇ ਹਾਂ ਹੁਣ ਕਿਸ ਤਰ੍ਹਾਂ ਡਿਜ਼ਾਈਨ ਕਰਾਂਗੇ। ਸਭ ਤੋਂ ਪਹਿਲਾਂ ਕੀ ਕਰਨਾ ਤੁਸੀਂ, ਇਹਨੂੰ ਬਾਂਹ ਨੂੰ ਸਿੱਧਾ ਕਰਨਾ। ਆਹ ਇਹਦਾ ਪੁੱਠਾ ਪਾਸਾ ਜੀ, ਆ ਸਿੱਧਾ। ਇਸ ਤਰ੍ਹਾਂ ਇਹਨੂੰ ਲੈਸ ਨੂੰ ਉੱਪਰ ਵੱਲ ਨੂੰ ਮੂੰਹ ਕਰਕੇ ਪੁੱਠੀ ਰੱਖਣੀ ਹੈ। ਬਾਂਹ ਆਪਣੀ ਸਿੱਧੀ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਆਪਾਂ ਇਹ 'ਤੇ ਸਿਲਾਈ ਲਾ ਲਾਂਗੇ। ਫਾਲਤੂ ਲੈਸ ਆਪਾਂ ਕਟਿੰਗ ਕਰ ਦਾਂਗੇ। ਹੁਣ ਇਸ ਤਰ੍ਹਾਂ ਨੂੰ ਸਿੱਧੀ ਕਰਕੇ ਤੇ ਇਹਦੇ ਉੱਤੇ ਸਿਲਾਈ ਲਾ ਦਾਂਗੇ, ਜੋ ਕਿ ਆਪਾਂ ਤਰਪਾਈ ਕਰਨ ਵਾਸਤੇ ਰੱਖਣਾ ਹੁੰਦਾ। ਹੁਣ ਜਿਹੜੀ ਆਹ ਵਾਲੀ ਲੈਸ ਆ, ਇਹਦੇ 'ਚੋਂ ਆਪਾਂ ਜਿਹੜੇ ਗੋਲ ਗੋਲ ਫਲਾਵਰ ਆ, ਇਹ ਕਟਿੰਗ ਕਰ ਲਾਂਗੇ। ਇਸ ਤਰ੍ਹਾਂ ਧਿਆਨ ਨਾਲ ਕਟਿੰਗ ਕਰਨੀ ਹੈ ਕਿ ਆਪਣੀ ਜਿਹੜਾ ਫਲਾਵਰ ਆ ਉਹ ਵੀ ਨਾ ਕੱਟਿਆ ਜਾਵੇ ਤੇ ਕਟਿੰਗ ਵੀ ਸਹੀ ਹੋਵੇ। ਇਸ ਤਰ੍ਹਾਂ ਸਾਰੇ ਫਲਾਵਰ ਆਪਾਂ ਕਟਿੰਗ ਕਰ ਲੈਂਦੇ ਹਾਂ। ਆਪਾਂ ਇੰਨੇ ਫਲਾਵਰ ਕਟਿੰਗ ਕਰ ਲਏ ਤੇ ਹੁਣ ਇਹਨੂੰ ਨਾ ਇਹਦੀ ਸਹਾਇਤਾ ਨਾਲ, ਲਾਈਟਰ ਦੀ ਸਹਾਇਤਾ ਨਾਲ ਇਸ ਤਰ੍ਹਾਂ ਸਾਈਡਾਂ ਤੋਂ ਜਿਹੜੀ ਆਪਣੀ ਜਾਲੀ ਜਿਹੀ ਨਿਕਲੀ ਹੋਈ ਹੈ, ਇਹਨੂੰ ਐਂ ਜਾਲ ਲਾਂਗੇ। ਫਿਰ ਇਹਦੇ ਨਾਲ ਨਾ ਇਹ ਧਾਗੇ ਨਿਕਲਦੇ ਬਾਅਦ ਚ ਆਪਣੇ। ਸਾਰਿਆਂ ਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਸਹੀ ਕਰ ਲਾਂਗੇ।
ਆ ਦੇਖੋ ਜੀ, ਇਸ ਤਰ੍ਹਾਂ ਚੰਗੀ ਤਰ੍ਹਾਂ ਧਾਗੇ ਨਹੀਂ ਬਿਲਕੁਲ ਵੀ ਨਹੀਂ ਨਿਕਲਦੇ। ਜਿਹਦਾ ਕਿਸੇ ਦਾ ਆਪਾਂ ਨਿਕਲਿਆ ਹੋਊਗਾ, ਇਸ ਤਰ੍ਹਾਂ ਕਟਿੰਗ ਕਰ ਦਾਂਗੇ। ਹੁਣ ਆਪਾਂ ਇਸ ਤਰ੍ਹਾਂ ਇਹਨੂੰ ਰੱਖ ਲੈਣਾ। ਇਹ ਦੋ ਤਰ੍ਹਾਂ ਦੇ ਫਲਾਵਰ ਆਪਣੇ, ਇੱਕ ਨੂੰ ਆਪਾਂ ਹੇਠਾਂ ਵਾਲੀ ਲਾਈਨ ਚ ਲਾਵਾਂਗੇ, ਇੱਕ ਨੂੰ ਉੱਪਰਲੀ ਚ ਲਾਵਾਂਗੇ। ਇਸ ਤਰ੍ਹਾਂ ਜਿਹੜੇ ਦੂਸਰੇ ਡਿਜ਼ਾਈਨ ਦੇ ਉਹਨੂੰ ਇਸ ਤਰ੍ਹਾਂ ਇਹਦੇ ਵਿਚਾਲੇ ਲਾ ਦਾਂਗੇ ਸੈਂਟਰ ਦੇ ਵਿੱਚ। ਫਿਰ ਉਸ ਤੋਂ ਅੱਗੇ ਇਹਨੂੰ ਲਾ ਦਾਂਗੇ। ਫਿਰ ਉਸ ਤੋਂ ਅੱਗੇ ਇਹਨੂੰ ਲਾ ਦਾਂਗੇ। ਇਸ ਤਰ੍ਹਾਂ ਆਪਣਾ ਡਿਜ਼ਾਈਨ ਬਣ ਜੂਗਾ। ਹੁਣ ਕੀ ਕਰਨਾ, ਇਹ ਥੱਲੇ ਨਾ ਇਸ ਤਰ੍ਹਾਂ ਗਲੂ ਲਾ ਕੇ ਆਪਾਂ ਇਹਨੂੰ ਇਸ ਤਰ੍ਹਾਂ ਰੱਖੀ ਚੱਲਾਂਗੇ। ਬਾਅਦ ਚ ਇਹਨੂੰ ਆਪਾਂ ਸੂਈ ਨਾਲ ਪੱਕੇ ਵੀ ਕਰਾਂਗੇ। ਆਹ ਦੇਖੋ ਜੀ, ਆਪਣਾ ਬਾਂਹ ਦਾ ਡਿਜ਼ਾਈਨ ਬਣ ਕੇ ਤਿਆਰ ਆ। ਆ ਥੋੜ੍ਹੇ ਜਿਹੇ ਗਿੱਲੇ ਆ ਤੇ ਇਹ ਜਦੋਂ ਸੁੱਕ ਗਏ ਨਾ ਚੰਗੀ ਤਰ੍ਹਾਂ, ਇਹਨੂੰ ਸੂਈ ਨਾਲ ਪੱਕੇ ਕਰ ਦਾਂਗੇ, ਫਿਰ ਜਮਾਂ ਵੀ ਨਹੀਂ ਲਹਿੰਦੇ। ਵੇਖੋ ਜੀ, ਤੁਸੀਂ ਦੇਖ ਕੇ ਦੱਸਿਓ ਕਿਸ ਤਰ੍ਹਾਂ ਦਾ ਲੱਗਿਆ ਮੇਰਾ ਡਿਜ਼ਾਈਨ। ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।